ਦੋਸਤੋ, ਹਾਲ ਹੀ ਵਿੱਚ ਸਾਬਕਾ ਸੀਐਮ Charanjit Singh Channi ਦੀ interview ਹੋਈ, ਜਿਸ ਵਿੱਚ channi ਨੇ ਦੱਸਿਆ ਕਿ ਜਿੱਦਣ Sidhu Moose Wala ਦੀ ਮਾਨਸਾ ਰੈਲੀ ਸੀ ਤੇ ਮੂਸੇਵਾਲੇ ਨੇ ਮੈਨੂੰ ਵੀ ਕਿਹਾ ਸੀ ਕਿ ਤੁਸੀਂ ਵੀ ਰੈਲੀ ਵਿੱਚ ਆਉਣਾ ਹੈ, ਤਾਂ ਮੈਂ ਮੂਸੇਵਾਲੇ ਨੂੰ ਕਿਹਾ ਕਿ ਮੇਰੀ ਵੀ ਉੱਦਣ ਹੀ ਰੈਲੀ ਹੈ ਤੇ ਆਪਾਂ ਪਹਿਲਾਂ ਮੇਰੀ ਰੈਲੀ 'ਚ ਚੱਲਦੇ ਹਾਂ। ਤੇ ਅਸੀਂ ਦੋਵੇਂ ਮੇਰੀ ਰੈਲੀ 'ਚ ਗਏ, ਤਾਂ ਵਾਪਸ ਜਦੋਂ ਆਉਣਾ ਸੀ ਤਾਂ ਹੈਲੀਕਾਪਟਰ ਸਾਨੂੰ ਪਟਿਆਲੇ ਲਾ ਗਿਆ ਤੇ ਪਟਿਆਲੇ ਤੋਂ ਗਾਂਹ ਨਹੀਂ ਆਇਆ ਕਿਉਂਕਿ ਮੌਸਮ ਖਰਾਬ ਸੀ। ਜਿਸ ਤੋਂ ਬਾਅਦ Sidhu Moose Wala ਨੇ ਉੱਥੋਂ ਗੱਡੀ ਇੱਕ ਸੌ ਸੱਠ ਦੀ ਸਪੀਡ ਤੇ ਭਜਾਈ ਤੇ ਸਾਨੂੰ ਪੰਜ ਵਜੇ ਉਹਨੇ ਮਾਨਸਾ ਲਾ ਦਿੱਤਾ ਤੇ ਸਾਡੀ ਸਿਕਿਉਰਿਟੀ ਤੇ ਸਾਡੀਆਂ ਨਾਲ ਦੀਆਂ ਗੱਡੀਆਂ ਪਤਾ ਨਹੀਂ ਕਿੱਧਰ ਰਹਿ ਗਈਆਂ, ਅਸੀਂ ਇਕੱਲੇ ਹੀ ਆਏ ਸਾਂ।
ਉਹ ਤੋਂ ਗਾਂਹ ਕਿਵੇਂ?
ਚਾਰ ਕੁ ਵੱਜ ਗਏ, ਉਹ ਮੌਸਮ ਖਰਾਬ ਹੋ ਗਿਆ ਸੀ।
ਅੱਛਾ।
ਪਟਿਆਲੇ ਸਾਨੂੰ ਉਤਾਰਤਾ ਉੱਥੇ ਤੇ ਇਹ ਕਹਿੰਦਾ ਵੀ ਮੈਂ ਬੈਠੋ ਬਾਈ ਜੀ ਗੱਡੀ 'ਚ, ਮੈਂ ਤੇਜ਼ ਤੁਹਾਨੂੰ ਫਟਾਫਟ ਪਹੁੰਚਾ ਦੇਣਾ, ਪੰਜ ਵਜੇ ਤੋਂ ਪਹਿਲਾਂ ਪਹੁੰਚਾ ਦੂੰਗਾ।
ਹਾਂ। ਅੱਛਾ।
ਮੇਰਾ ਖਿਆਲ ਹੈ ਵੀ ਸਵਾ ਚਾਰ, ਸਾਢੇ ਚਾਰ ਦਾ ਟਾਈਮ ਹੋਣਾ।
ਹਾਂ।
ਤਾਂ ਜੀ ਇਹਨੇ ਗੱਡੀ ਦੱਬੀ, ਓਏ ਹੋਏ ਹੋਏ ਯਾਰ, ਕੁਛ ਗੱਡੀ ਤੇਜ਼ ਚਲਾਈ ਇਹਨੇ, ਜਿੰਨਾ ਕੁ ਭੱਜ ਸਕਦੀ ਸੀ।
ਹਾਂ।
ਮੇਰਾ ਖਿਆਲ ਹੈ ਵੀ ਇੱਕ ਸੌ ਸੱਠ ਸੱਤਰ ਤੱਕ ਤਾਂ ਚਲੇ ਗਿਆ ਸੀ ਜਦ ਮੈਂ ਦੇਖਿਆ ਉਧਰ ਨੂੰ, ਫਿਰ ਤਾਂ ਮੈਂ ਉਧਰ ਨੂੰ ਦੇਖਿਆ ਹੀ ਨਹੀਂ। ਮੈਂ ਕਿਹਾ ਵੀ ਹੁਣ ਸਾਡੀ ਸਿਕਿਉਰਿਟੀ ਕਿਤੇ ਰਹਿ ਗਈ, ਸਾਡੇ ਨਾਲ ਜਿਹੜੀਆਂ ਗੱਡੀਆਂ ਸੀ ਉਹ ਕਿਤੇ ਰਹਿ ਗਈਆਂ।
ਹਾਂ।
ਇਹਨੇ ਗੱਡੀ ਭਜਾਈ ਜੀ, ਨਾਲ ਮੈਂ ਬੈਠਾ, ਮੈਂ ਕਿਹਾ ਫਿਰ ਹੁਣ ਮੈਂ ਤਾਂ ਅੱਖਾਂ ਮਿਚ ਲੈਣੀਆਂ, ਤੂੰ ਹੀ ਕਰ ਜਿਹੜਾ ਕੁਝ ਕਰਨਾ। ਤਾਂ ਬੜੀ ਤੇਜ਼ ਗੱਡੀ ਲੈ ਗਏ। ਜਦ ਅਸੀਂ ਉੱਥੇ ਪਹੁੰਚੇ ਤਾਂ ਪੰਜ ਵੱਜ ਕੇ ਪੰਜ ਮਿੰਟ ਹੋ ਗਏ।
ਹਾਂ।
Charanjit Singh Channi ਨੇ ਇਹ ਵੀ ਕਿਹਾ ਕਿ ਜੇਕਰ ਕਿਤੇ ਸਾਡੀ ਸਰਕਾਰ ਦੁਬਾਰੇ ਆ ਜਾਂਦੀ ਤਾਂ ਮੈਂ Sidhu Moose Wala ਨੂੰ ਮਰਨ ਨਾ ਦਿੰਦਾ, ਉਹ ਅੱਜ ਆਪਣੇ ਵਿੱਚ ਹੁੰਦਾ ਤੇ ਸਾਡੇ ਨਾਲ ਸਭ ਨਾਲ ਗੱਲਾਂ ਕਰਦਾ।
ਜੇ ਮੈਂ ਬਾਈ ਚਾਂਸ ਪਰਮਾਤਮਾ ਕਰਦਾ ਦੁਬਾਰੇ ਸਾਡੀ ਸਰਕਾਰ ਆ ਜਾਂਦੀ ਤਾਂ ਅੱਜ ਉਹ ਪੰਜਾਬ ਦਾ ਜਿਹੜਾ ਗਹਿਣਾ ਸੀ, ਪੰਜਾਬ ਦਾ ਪੁੱਤ ਸੀ, ਉਹ ਪੰਜਾਬ ਦੇ ਕੋਲ ਹੁੰਦਾ, ਮਰਨ ਨਹੀਂ ਸੀ ਦਿੰਦਾ।
Charanjit Singh Channi ਨੇ ਇਹ ਵੀ ਕਿਹਾ ਕਿ ਇਹਨਾਂ ਨੇ ਪੰਜਾਬ ਦਾ ਹੀਰਾ ਮਰਵਾ ਦਿੱਤਾ, ਜਿਹਨੂੰ ਪੰਜਾਬ ਨਾਲ ਪਿਆਰ ਸੀਗਾ, ਜੋ ਪੰਜਾਬ ਲਈ ਮਰਨ ਲਈ ਵੀ ਤਿਆਰ ਸੀ, ਉਹ Sidhu Moose Wala ਹੀ ਸੀ।
ਲੇਕਿਨ ਅੱਜ ਵੀ ਰੌਂਗਟੇ ਖੜੇ ਹੁੰਦੇ ਆ ਕਿ ਇਹਨਾਂ ਨੇ ਇੱਕ ਪੰਜਾਬ ਦਾ ਹੀਰਾ ਗਵਾਤਾ ਹੈ, ਇੱਕ ਪੰਜਾਬ ਦੀ ਐਸੀ ਰੂਹ ਗਵਾਤੀ ਹੈ ਜਿਹਨੂੰ ਪੰਜਾਬ ਦੇ ਨਾਲ ਦਰਦ ਸੀਗਾ, ਪੰਜਾਬ ਦੇ ਨਾਲ ਪਿਆਰ ਸੀਗਾ, ਜਿਹੜਾ ਪੰਜਾਬ ਵਾਸਤੇ ਮਰਨੇ ਨੂੰ ਤਿਆਰ ਸੀਗਾ।